ਇੱਕ ਤਾਂ ਐਕਸਟੋਰਸ਼ਨ ਦੇ ਸਬੰਧ ਦੇ ਵਿੱਚ ਅਸੀਂ ਹਮੇਸ਼ਾ ਇਹ ਅੰਕੜੇ ਲੱਭਦੇ ਰਹਿੰਦੇ ਹਾਂ ਕਿ ਕਿੰਨੇ ਲੋਕ ਫੜੇ ਆ ਤੇ ਕਿੰਨੇ ਡਿਪੋਰਟ ਕੀਤੇ ਆ, ਅ, ਜਿਨ੍ਹਾਂ ਨੇ ਐਕਸਟੋਰਸ਼ਨਸ ਕੀਤੀਆਂ ਨੇ ਉਹ ਲੋਕ ਕੌਣ ਹਨ ਤੇ ਕਿਹਨਾਂ ਦੀ ਤਫਤੀਸ਼ ਚੱਲ ਰਹੀ ਹੈ। ਆਖਰ ਨੂੰ ਸੀ ਬੀ ਐਸ ਏ ਨੇ, ਅਸੀਂ ਚਿੱਠੀਆਂ, ਈਮੇਲਸ ਅਤੇ ਅ, ਬਹੁਤ ਹੋਰ ਬਹੁਤ ਬਹੁਤ ਸਾਰੇ ਲੋਕਾਂ ਨੇ ਇਹ ਜਾਣਕਾਰੀ ਲੈਣੀ ਚਾਹੀ। ਦੋ ਸੌ ਪੱਚੀ ਦੇ ਵਿੱਚ ਸੀ ਬੀ ਐਸ ਏ ਨੇ ਅ, ਦੱਸਿਆ ਕਿ ਚਾਲੀ ਹਜ਼ਾਰ ਲੋਕਾਂ ਨੂੰ ਤਾਂ ਅਸੀਂ ਕੈਨੇਡਾ ਆਉਣ ਤੋਂ ਇਨਕਾਰ ਕੀਤਾ ਹੈ। ਜਿਹੜੇ ਕੈਨੇਡਾ ਆਉਣਾ ਚਾਹੁੰਦੇ ਸਨ, ਉਹਨਾਂ ਨੂੰ ਅਸੀਂ ਐਂਟਰੀ ਨਹੀਂ ਦਿੱਤੀ ਤੇ ਬਾਈ ਹਜ਼ਾਰ ਲੋਕ ਇੱਥੋਂ ਫੜ ਕੇ ਕੱਢੇ ਨੇ, ਬਾਈ ਹਜ਼ਾਰ। ਅਤੇ ਜਿਹੜੀ ਐਨਫੋਰਸੇਬਲ ਰਿਮੂਵਲ ਆਰਡਰਸ ਨੇ, ਉਹ ਹਾਲੇ ਵੀ ਕਈਆਂ ਨੂੰ ਜਾਰੀ ਕੀਤੇ ਹੋਏ ਨੇ ਕਿ ਕੈਨੇਡਾ ਚੋਂ ਨਿਕਲ ਜਾਓ। ਬਾਈ ਹਜ਼ਾਰ ਤੱਕ ਕੱਢ ਦਿੱਤੇ ਗਏ ਨੇ। ਅ, ਸੋ ਜੇ ਉਹ ਨਹੀਂ ਜਾਂਦੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਤੇ ਰਿਮੂਵਲ ਆਰਡਰ ਜਿਹੜਾ ਉਹ ਲਾਗੂ ਕਰ ਦਿੱਤਾ ਜਾਏਗਾ, ਭਾਵ ਕਿ ਉਹਨਾਂ ਨੂੰ ਅ, ਮ, ਹੱਥਕੜੀਆਂ ਲਾ ਕੇ ਚੜ੍ਹਾ ਦਿੱਤਾ ਜਾਏਗਾ। ਸੋ ਇਹ ਸੀ ਬੀ ਐਸ ਏ ਦੀ ਰਿਪੋਰਟ ਹੈ ਅ, ਸਤਾਰਾਂ ਫਰਵਰੀ ਦੀ। ਅ, ਅੱਜ ਉਹਨਾਂ ਨੇ ਫਾਈਨਲੀ ਇਹ ਅੰਕੜੇ ਦੱਸੇ ਨੇ ਅ, ਕਿ ਚਾਲੀ ਹਜ਼ਾਰਾਂ ਨੂੰ ਉਹਨਾਂ ਨੇ ਦਾਖਲਾ ਨਹੀਂ ਦਿੱਤਾ ਕੈਨੇਡਾ ਦੇ ਵਿੱਚ, ਬਾਈ ਹਜ਼ਾਰ ਫੜ ਕੇ ਚੜ੍ਹਾ ਦਿੱਤੇ ਨੇ, ਰਿਮੂਵ ਕੀਤੇ ਨੇ ਅਤੇ ਹੋਰ ਜਿਹੜੇ ਆ ਉਹ ਕਰ ਰਹੇ ਹਨ। ਇੱਕ ਹੋਰ ਰਿਪੋਰਟ ਦੇ ਮੁਤਾਬਕ ਕੈਨੇਡਾ ਤੇ ਇਮੀਗ੍ਰੇਸ਼ਨ ਦੇ ਅਧਿਕਾਰੀਆਂ ਨੇ ਵੀ ਜਾਣਕਾਰੀ ਦਿੱਤੀ ਹੈ ਕਿ ਐਂਟੀ ਐਕਸਟੋਰਸ਼ਨ ਯੂਨਿਟ ਵੱਲੋਂ ਆਇਡੈਂਟੀਫਾਈ ਕੀਤਾ ਗਿਆ ਕਿ ਦੋ ਸੌ ਛਿਆਨਵੇਂ ਵਿਦੇਸ਼ੀ ਨਾਗਰਿਕਾਂ ਦੀ ਜਾਂਚ ਹੋ ਰਹੀ ਹੈ। ਐਕਸਟੋਰਸ਼ਨ ਦੇ ਸਬੰਧ ਦੇ ਵਿੱਚ ਅ, ਜਿਹੜੀ ਤਫਤੀਸ਼ ਚੱਲ ਰਹੀ ਹੈ, ਦੋ ਸੌ ਛਿਆਨਵੇਂ ਬਾਹਰਲੇ ਮੁਲਕ ਤੋਂ ਆਏ, ਖਾਸ ਤੌਰ ਤੇ ਗਲੋਬਲ ਨਿਊਜ਼ ਦੇ ਮੁਤਾਬਕ ਇਸ ਨੂੰ ਭਾਰਤ ਨਾਲ ਜੋੜਿਆ ਗਿਆ ਹੈ ਕਿ ਇਹਨਾਂ ਵਿਅਕਤੀਆਂ ਨੂੰ ਕੱਢਣ ਲਈ ਅਸੀਂ ਤਫਤੀਸ਼ ਕਰ ਰਹੇ ਹਾਂ। ਇਹ ਦੋ ਸੌ ਛਿਆਨਵੇਂ ਵਿਅਕਤੀ ਨੇ ਜਿਹੜੇ ਅ, ਅਪਰਾਧ ਦੇ ਸ਼ੱਕ ਵਿੱਚ ਨੇ ਅਤੇ ਉਹਨਾਂ ਨੇ ਦੱਸਿਆ ਕਿ ਸਿੱਧੇ ਤੌਰ ਤੇ ਅ, ਇਹਨਾਂ ਦਾ ਭਾਰਤ ਆਧਾਰਿਤ ਅਪਰਾਧਿਕ ਗਰੋਹਾਂ ਦੇ ਨਾਲ ਕਨੈਕਸ਼ਨ ਤੇ ਨੈਟਵਰਕ ਜੁੜਿਆ ਹੋਇਆ ਹੈ। ਸੀ ਬੀ ਐਸ ਏ ਨੇ ਪੁਸ਼ਟੀ ਕੀਤੀ ਹੈ ਕਿ ਉਹਨਾਂ ਨੇ ਦੋ ਸੌ ਛਿਆਨਵੇਂ ਅਜਿਹੇ ਲੋਕਾਂ ਦੇ ਵਿਰੁੱਧ ਜਾਂਚ ਸ਼ੁਰੂ ਕੀਤੀ ਹੋਈ ਹੈ ਜਿਹੜੀ ਕਿ ਪੁਲਿਸ ਦੀ ਪਰਸਨ ਆਫ ਇੰਟਰਸਟ ਦੀ ਚੂ- ਸੂਚੀ ਵਿੱਚ ਸ਼ਾਮਲ ਨੇ। ਬੱਤੀ ਲੋਕਾਂ ਦੇ ਵਿਰੁੱਧ ਰਿਮੂਵਲ ਆਰਡਰ ਜਾਰੀ ਕੀਤੇ ਗਏ ਹਨ ਹੁਣ ਲੇਟਲੀ, ਜਿਨ੍ਹਾਂ ਦੇ ਵਿੱਚੋਂ ਦਸ ਨੂੰ ਕੈਨੇਡਾ ਚੋਂ ਫੜ ਕੇ ਕੱਢ ਦਿੱਤਾ ਗਿਆ ਹੈ। ਤਾਜ਼ਾ ਅੰਕੜੇ ਜਿਹੜੇ ਕਿ ਚਾਰ ਫਰਵਰੀ ਤੱਕ ਨੇ, ਸਿਰਫ ਇੱਕ ਮਹੀਨਾ ਪਹਿਲਾਂ ਦੇ ਮੁਕਾਬਲੇ 'ਚ ਤੇਜ਼ੀ ਨਾਲ ਵਾਧਾ ਦਰਸਾ ਰਹੇ ਹਨ, ਜਦੋਂ ਕਿ ਟਾਸਕ ਫੋਰਸ ਨੇ ਕਿਹਾ ਕਿ ਸਿਰਫ ਇੱਕ ਸੌ ਤੋਂ ਵੱਧ ਸੀ ਬੀ ਐਸ ਏ ਦੀਆਂ ਜਾਂਚਾਂ ਚੱਲ ਰਹੀਆਂ ਹਨ। ਟਾਸਕ ਫੋਰਸ ਨੇ ਸੌ ਦੱਸਿਆ, ਪਰ ਸੀ ਬੀ ਐਸ ਏ ਨੇ ਫਿਰ ਦੱਸਿਆ ਕਿ ਨੋ, ਸੌ ਨਹੀਂ, ਦੋ ਸੌ ਛਿਆਨਵੇਂ ਨੇ।
ਸੋ ਇਹਨਾਂ ਦੇ ਵਿੱਚੋਂ ਜ਼ਿਆਦਾਤਰ ਉਹ ਭਾਰਤੀ ਨਾਗਰਿਕ ਨੇ ਜਿਹੜੇ ਸਟੂਡੈਂਟ ਵੀਜ਼ਾ ਤੇ ਜਾਂ ਵਰਕ ਪਰਮਿਟ ਤੇ ਕੈਨੇਡਾ ਆਏ ਸਨ, ਪਰ ਵੀਜ਼ਾ ਖਤਮ ਹੋਣ ਤੋਂ ਬਾਅਦ ਗੈਰ ਕਾਨੂੰਨੀ ਤਰੀਕੇ ਨਾਲ ਇੱਥੇ ਰਹਿ ਰਹੇ ਨੇ ਅਤੇ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋ ਗਏ ਹਨ। ਕੈਨੇਡੀਅਨ ਅਧਿਕਾਰੀਆਂ ਦੇ ਅਨੁਸਾਰ ਇਹ ਐਕਸਟੋਰਸ਼ਨ ਦੇ ਪਿੱਛੇ ਮੁੱਖ ਤੌਰ ਤੇ ਇੱਕ ਖਾਸ ਗੈਂਗ ਦਾ ਹੱਥ ਹੈ। ਕੈਨੇਡਾ ਦੀ ਰਾਸ਼ਟਰੀ ਸੁਰੱਖਿਆ ਦੀ ਸਲਾਹਕਾਰ ਆ ਜਿਹੜੀ ਕੈਨੇਡਾ ਦੀ, ਨੈਥਲੀ ਡਰੋਨ, ਨੈਥਲੀ ਡਰੋਨ ਨੇ ਤੇ ਆਰਸੀਐਮਪੀ ਨੇ ਤਾਂ ਸਿੱਧੇ ਤੌਰ ਤੇ ਦੋਸ਼ ਲਾਇਆ ਕਿ ਭਾਰਤ ਸਰਕਾਰ ਦੇ ਸੀਨੀਅਰ ਅਧਿਕਾਰੀਆਂ ਨੇ ਕੈਨੇਡਾ ਵਿੱਚ ਹਿੰਸਾ ਫੈਲਾਉਣ ਲਈ ਬਿਸ਼ਨੋਈ ਨੈਟਵਰਕ ਦੀ ਵਰਤੋਂ ਕੀਤੀ। ਇਸ ਦੇ ਵਿੱਚ ਵੀਹ ਸੌ ਤੇਈ ਵਿੱਚ ਸਰੀ 'ਚ ਹੋਏ ਹਰਦੀਪ ਸਿੰਘ ਨਿੱਜਰ ਦੇ ਕਤਲ ਦਾ ਮਾਮਲਾ ਵੀ ਸ਼ਾਮਲ ਹੈ। ਇਹ ਬਹੁਤ ਦੇਰ ਬਾਅਦ ਜਿਹੜੀ ਕੈਨੇਡਾ ਦੀ ਨੈਸ਼ਨਲ ਸੁਰੱਖਿਆ ਦੀ, ਨੈਸ਼ਨਲ ਸੇਫਟੀ ਸਿਕਿਉਰਿਟੀ ਦੀ ਐਡਵਾਈਜ਼ਰ ਹੈ ਨੈਥਲੀ ਡਰੋਨ, ਉਸਨੇ ਤੇ ਆਰਸੀਐਮਪੀ ਨੇ ਸਾਂਝੇ ਤੌਰ ਦੇ ਉੱਤੇ ਖੁੱਲ੍ਹੇਆਮ ਇਸ ਗੱਲ ਨੂੰ ਹੁਣ ਬਿਆਨ ਦੇ ਰੂਪ ਵਿੱਚ ਦੱਸਿਆ ਹੈ ਕਿ ਵੀਹ ਸੌ ਤੇਈ ਦੇ ਵਿੱਚ ਸਰੀ 'ਚ ਹੋਏ ਸਰਦਾਰ ਹਰਦੀਪ ਸਿੰਘ ਨਿੱਜਰ ਦਾ ਕਤਲ ਦਾ ਮਾਮਲਾ ਵੀ ਇਸੇ 'ਚ ਹੀ ਸ਼ਾਮਲ ਹੈ ਅਤੇ ਭਾਰਤ ਸਰਕਾਰ ਦੇ ਸੀਨੀਅਰ ਅਧਿਕਾਰੀ ਇਸ 'ਚ ਸ਼ਾਮਲ ਹਨ। ਔਰ ਨੈਥਲੀ ਡਰੋਨ ਉਹ ਕਹਿ ਰਹੇ ਨੇ ਕਿ ਇੱਕ ਪਾਸੇ ਭਾਰਤ ਸਰਕਾਰ ਤੇ ਇਲਜ਼ਾਮ ਲੱਗ ਰਹੇ ਨੇ, ਦੂਜੇ ਪਾਸੇ ਮਾਰਕ ਕਾਰਨੀ ਭਾਰਤ ਨਾਲ ਵਪਾਰਕ ਸਮਝੌਤੇ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਹਾਲ ਹੀ ਵਿੱਚ ਭਾਰਤ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਵਲ ਨੇ ਆਟਵਾ ਦਾ ਦੌਰਾ ਕੀਤਾ ਹੈ ਅਤੇ ਫੈਡਰਲ ਪਬਲਿਕ ਸੇਫਟੀ ਮੰਤਰੀ ਗੈਰੀ ਅਨੰਦ ਸਾਗਰੀ ਵਰਗੇ ਮੰਤਰੀਆਂ ਨਾਲ ਮੁਲਾਕਾਤ ਵੀ ਕੀਤੀ ਹੈ। ਇਹ ਅੱਜ ਗਲੋਬਲ ਦੀ ਨਿਊਜ਼ ਹੈ। ਸਟੈਟਿਸਟਿਕਸ ਕੈਨੇਡਾ ਵੱਲੋਂ ਅੱਜ ਜਾਰੀ ਕੀਤੇ ਗਏ ਅੰਕੜਿਆਂ ਦੇ ਅਨੁਸਾਰ ਜਨਵਰੀ ਵਿੱਚ ਕੈਨੇਡਾ ਦੀ ਸਾਲਾਨਾ ਮਹਿੰਗਾਈ ਦੀ ਦਰ ਘਟ ਕੇ ਦੋ ਪੁਆਇੰਟ ਤਿੰਨ ਫੀਸਦੀ ਰਹਿ ਗਈ। ਇਸ ਗਿਰਾਵਟ ਦਾ ਮੁੱਖ ਕਾਰਨ ਗੈਸ ਦੀਆਂ ਕੀਮਤਾਂ ਵਿੱਚ ਆਈ ਕਮੀ ਹੈ। ਬਾਕੀ ਅਰਥ ਸ਼ਾਸਤਰੀ ਨੇ ਜਿਹੜੇ ਉਹ ਤਰ੍ਹਾਂ ਤਰ੍ਹਾਂ ਦੇ ਅੰਦਾਜ਼ੇ ਲਾ ਰਹੇ ਨੇ। ਅੱਜ ਬਜਟ ਡੇ ਹੈ, ਬਜਟ ਦੀ ਵੱਡੀ ਖਬਰ ਹੈ। ਬਜਟ ਦੇ ਵਿੱਚ ਕੀ ਕੁਝ ਹੋਣ ਵਾਲਾ ਹੈ, ਇਸ ਦੇ ਸੰਬੰਧ ਵਿੱਚ ਕਾਫੀ ਅੰਕੜੇ ਨੇ ਜਿਹੜੇ ਆਏ ਹਨ, ਕਿਉਂਕਿ ਪਹਿਲਾਂ ਜਿਹੜਾ ਉਮੀਦ ਇਹ ਰੱਖੀ ਜਾ ਰਹੀ ਸੀ ਕਿ ਤਿੰਨ ਪੁਆਇੰਟ ਪੰਜ ਪਰਸੈਂਟ ਦੀ ਗਰੋਥ ਹੋਵੇਗੀ, ਫਿਰ ਟੈਰਿਫਸ ਦਾ ਰੌਲਾ ਪੈ ਗਿਆ ਤੇ ਉਸ ਤੋਂ ਬਾਅਦ ਇਹ ਗਰੋਥ ਤੇ ਨਹੀਂ ਹੋ ਸਕੀ, ਲੇਕਿਨ ਕਰਜ਼ਾ ਵੱਧਦਾ ਚਲਿਆ ਗਿਆ। ਗਿਆਰਾਂ ਪੁਆਇੰਟ ਦੋ ਬਿਲੀਅਨ ਡਾਲਰ ਦਾ ਘਾਟੇ ਵਾਲਾ ਬਜਟ ਅੱਜ ਪੇਸ਼ ਕੀਤਾ ਜਾਣਾ ਹੈ। ਤਕਰੀਬਨ ਦੋ ਕੁ ਵਜੇ ਸਾਰੀ ਡੀਟੇਲ ਆਏਗੀ। ਇਸ ਤੋਂ ਪਹਿਲਾਂ ਜਿਹੜੀਆਂ ਕਿਆਸ ਰਾਈਆਂ, ਕਿਆਫੇ, ਅੰਦਾਜ਼ੇ ਕਾਫੀ ਲਾਏ ਜਾ ਰਹੇ ਨੇ, ਫਲਾਣੇ ਥਾਂ ਕਟੌਤੀ ਹੋਏਗੀ, ਧਮਕੇ ਥਾਂ ਕਟੌਤੀ ਹੋਏਗੀ, ਧਮਕੇ ਥਾਂ ਕਟੌਤੀ ਨਹੀਂ ਹੋਏਗੀ। ਪਰ ਜਿਹੜੀ ਸਾਡੀ ਫਾਈਨੈਂਸ ਮਿਨਿਸਟਰ ਨੇ, ਉਹਨਾਂ ਨੇ ਸ਼ਰੇਆਮ ਇਹ ਕਹਿਣਾ ਸ਼ੁਰੂ ਕੀਤਾ ਹੋਇਆ ਕਿ I'll be the least popular person in B C, ਮੈਂ ਲੋਕਾਂ ਦੇ ਵਿੱਚ ਹਰਮਨ ਪਿਆਰੀ ਨਹੀਂ ਰਹਾਂਗੀ ਇਸ ਬਜਟ ਦੇ ਆਉਣ ਤੋਂ ਬਾਅਦ। ਉਹਨਾਂ ਨੂੰ ਪਤਾ ਹੈ ਇਸ ਗੱਲ ਦਾ। ਕਿਉਂ?
ਕਿਉਂਕਿ ਜਦੋਂ ਲਿਬਰਲ ਪਾਰਟੀ ਛੱਡ ਕੇ ਗਈ ਹੈ, ਉਸ ਤੋਂ ਬਾਅਦ ਜੌਨ ਹੌਰਗਨ ਪ੍ਰੀਮੀਅਰ ਬਣੇ ਨੇ, ਤਾਂ ਬਹੁਤ ਵੱਡਾ ਸਰਪਲਸ ਉਹ ਛੱਡ ਕੇ ਗਏ ਸਨ। ਫਿਰ ਉਸ ਤੋਂ ਬਾਅਦ ਜੌਨ ਹੌਰਗਨ ਤੋਂ ਪਿੱਛੋਂ ਜਦੋਂ ਵੀਹ ਸੌ ਇੱਕੀ ਦੇ ਵਿੱਚ, ਵੀਹ ਸੌ ਬਾਈ ਨਵੰਬਰ ਦੇ ਵਿੱਚ ਡੇਵਿਡ ਈਬੀ ਹੋਰਾਂ ਨੇ ਟੇਕ ਓਵਰ ਕੀਤਾ, ਤਾਂ ਜੌਨ ਹੌਰਗਨ ਵੀ ਅਸਤੀਫਾ ਦੇਣ ਵੇਲੇ ਛੇ ਬਿਲੀਅਨ ਡਾਲਰ ਦਾ ਸਰਪਲਸ ਛੱਡ ਕੇ ਗਏ ਸਨ। ਤੇ ਹੁਣ ਵੀਹ ਸੌ ਬਾਈ ਤੋਂ ਲੈ ਕੇ ਤੇ ਹੁਣ ਤੱਕ ਚਾਰ ਸਾਲਾਂ ਦੇ ਵਿੱਚ ਗਿਆਰਾਂ ਪੁਆਇੰਟ ਦੋ ਬਿਲੀਅਨ ਡਾਲਰ ਦਾ ਘਾਟਾ ਦਿਖਾਇਆ ਜਾ ਰਿਹਾ ਹੈ ਔਰ ਇਸ ਦੇ ਨਾਲ ਸਾਡੀ ਟ੍ਰਿਪਲ ਏ ਦੀ ਰੇਟਿੰਗ ਵੀ ਘਟ ਕੇ ਏ ਪਲੱਸ ਤੇ ਰਹਿ ਗਈ ਹੈ, ਜਿਹੜੀ ਇੰਟਰਨੈਸ਼ਨਲ ਸਾਡੀ ਕ੍ਰੈਡਿਟ ਰੇਟਿੰਗ ਹੈ। ਇਸ ਦੇ ਵਿੱਚ ਪੰਜ ਲੱਖ ਤਰਾਨਵੇਂ ਹਜ਼ਾਰ ਸਰਕਾਰੀ ਸਰਵੈਂਟ ਨੇ, ਜਿਹੜੇ ਪਬਲਿਕ ਸਰਵੈਂਟ ਨੇ, ਸਰਕਾਰੀ ਨੌਕਰੀਆਂ ਕਰਨ ਵਾਲੇ ਲੋਕ ਨੇ। ਇਹ ਪੰਜ ਲੱਖ ਤਰਾਨਵੇਂ ਹਜ਼ਾਰ ਦੀਆਂ ਤਨਖਾਹਾਂ ਤੇ ਹੋਰ ਖਰਚੇ ਜਿਹੜੇ ਨੇ, ਉਹ ਵੀ ਹੁਣ ਸਰਕਾਰ ਬਾਰ-ਬਾਰ ਇਹ ਗੱਲਬਾਤ ਕਰ ਰਹੀ ਹੈ। ਲੇਕਿਨ B C eight B C T F ਕਾਫੀ ਸਟਰੋਂਗ ਯੂਨੀਅਨ ਹੈ ਅਤੇ ਹੋਰ ਸਰਕਾਰੀ ਮੁਲਾਜ਼ਮਾਂ ਨੂੰ ਨਾਲ ਦੀ ਨਾਲ ਉਹਨਾਂ ਨੇ ਬਾਰਾਂ ਪਰਸੈਂਟ ਤੱਕ ਦੀ ਰੇਜ਼ ਵੀ ਦੇ ਦਿੱਤੀ ਹੈ ਚਾਰ ਸਾਲਾਂ ਦੇ ਵਿੱਚ, ਤਿੰਨ ਤਿੰਨ ਪਰਸੈਂਟ ਕਰਕੇ। ਸੋ ਜਿਹੜਾ ਬਜਟ ਅੱਜ ਆਉਣਾ ਹੈ, ਇਸ ਦੇ ਸੰਬੰਧ 'ਚ ਕਿਹਾ ਗਿਆ ਅਸੀਂ ਫਲਾਨੇ ਥਾਂ ਕੱਟਾਂਗੇ, ਫਿਰ ਕਹਿੰਦੇ ਨਹੀਂ, ਫਲਾਨੇ ਥਾਂ ਨਹੀਂ ਕੱਟਾਂਗੇ, ਅਸੀਂ ਹੈਲਥ ਚੋਂ ਨਹੀਂ ਕੱਟਾਂਗੇ, ਫਿਰ ਉਹ ਕਹਿੰਦੇ ਹੈਲਥ ਤੇ ਐਜੂਕੇਸ਼ਨ ਦੋਨਾਂ ਚੋਂ ਨਹੀਂ ਕੱਟਾਂਗੇ। ਦੇਖਦੇ ਹਾਂ ਕਿ ਕਟੌਤੀ ਕਿੱਥੇ ਕਰਦੇ ਨੇ। ਇਹ ਗਿਆਰਾਂ ਪੁਆਇੰਟ ਦੋ ਬਿਲੀਅਨ ਡਾਲਰ ਦਾ ਘਾਟਾ ਕਿੱਥੇ ਪੈਂਦਾ। ਬਜਟ ਦੋ ਵਜੇ ਆਉਣਾ, ਉਸ ਤੋਂ ਪਹਿਲਾਂ ਜਿਹੜੀਆਂ ਕਾਰਵਾਈਆਂ ਹੋਣੀਆਂ, ਪੱਤਰਕਾਰਾਂ ਨੇ ਉੱਥੇ ਰਹਿਣਾ ਅੰਦਰ ਅਤੇ ਪ੍ਰਾਈਵੇਟ ਸੀਕ੍ਰੇਸੀ ਦੇ ਵਿੱਚ ਰੱਖਿਆ ਜਾਏਗਾ। ਫਿਰ ਉਸ ਤੋਂ ਬਾਅਦ ਉਹ ਸਟੱਡੀ ਕਰਨਗੇ ਤੇ ਉਸ ਤੋਂ ਬਾਅਦ ਬਜਟ ਜਿਹੜਾ ਉਹ ਪੜ੍ਹਿਆ ਜਾਏਗਾ, ਪੇਸ਼ ਕੀਤਾ ਜਾਏਗਾ, ਫਿਰ ਐਨਾਲਾਈਜ਼ ਹੋਏਗਾ। ਫਿਰ ਉਸ ਤੋਂ ਬਾਅਦ ਕੱਲ੍ਹ ਨੂੰ ਮਿਨਿਸਟਰ ਵੀ ਸਾਡੇ ਨਾਲ ਸ਼ਾਮਲ ਹੋਣਗੇ, ਫਾਈਨੈਂਸ ਮਿਨਿਸਟਰ, ਤੇ ਉਹ ਵੀ ਦੱਸਣਗੇ। ਹੋਰ ਮੈਂ ਤੁਹਾਨੂੰ ਦੱਸ ਦਿਆਂ ਕਿ ਅਰਥ ਸ਼ਾਸਤਰੀਆਂ ਦੇ ਜਿਹੜੇ ਅੰਦਾਜ਼ੇ ਹੁੰਦੇ ਨੇ, ਕਈ ਵਾਰੀ ਠੀਕ ਵੀ ਨਿਕਲ ਜਾਂਦੇ ਨੇ, ਕਈ ਵਾਰੀ ਨਹੀਂ। ਪਿਛਲੇ ਸਾਲ ਦੇ ਮੁਕਾਬਲੇ ਵਿੱਚ ਪੈਟਰੋਲ ਦੀਆਂ ਕੀਮਤਾਂ ਵਿੱਚ ਸੋਲਾਂ ਪਰਸੈਂਟ ਸੋਲਾਂ ਪੁਆਇੰਟ ਸੱਤ ਪਰਸੈਂਟ ਦੀ ਵੱਡੀ ਗਿਰਾਵਟ ਦਰਜ ਕੀਤੀ ਗਈ ਹੈ। ਜੇਕਰ ਪੈਟਰੋਲ ਨੂੰ ਬਾਹਰ ਕੱਢ ਦਿੱਤਾ ਜਾਏ ਤਾਂ ਜਨਵਰੀ ਦੀ ਮਹਿੰਗਾਈ ਦਾ ਦਰ ਤਿੰਨ ਪਰਸੈਂਟ ਬਣ ਜਾਂਦਾ ਹੈ। ਸੋ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਖਾਸ ਤੌਰ ਤੇ ਜਿਹੜੀ ਮਹਿੰਗਾਈ ਆਈ ਹੈ, ਉਹਦੇ 'ਚ ਤਾਜ਼ੇ ਫਲ, ਸੰਤਰੇ, ਖਰਬੂਜ਼ੇ ਵਗੈਰਾ ਦੇ ਵਿੱਚ ਤਾਂ ਥੋੜ੍ਹੀ ਬਹੁਤ ਕਮੀ ਆਈ ਹੈ, ਵਰਨਾ ਬਾਕੀ ਦੀ ਗਰੋਸਰੀ ਦੇ ਵਿੱਚ ਸਟੈਟਸ ਕੈਨੇਡਾ ਦੇ ਮੁਤਾਬਕ ਮਹਿੰਗਾਈ ਵਧੀ ਹੈ। ਸੋ ਅੱਡ ਅੱਡ ਉਹਨਾਂ ਨੇ ਕੈਟਾਗਰੀਜ਼ ਦੱਸੀਆਂ ਨੇ ਕਿ ਕਿਹਨਾਂ ਕਿਹਨਾਂ ਦੇ ਵਿੱਚ ਵਧੀ ਹੈ, ਕਿਹਨਾਂ ਕਿਹਨਾਂ ਦੇ ਵਿੱਚ ਘਟੀ ਹੈ।
ਟੰਬਲਰ ਰਿਜ ਦੇ ਵਿੱਚ ਜਿਹੜੀ ਅਮ, ਵੱਡੀ ਟ੍ਰੈਜਡੀ ਹੋਈ ਹੈ ਮਾਸ ਸ਼ੂਟਿੰਗ ਦੇ ਵਿੱਚ, ਅ, ਉਹਦੇ 'ਚ ਇੱਕ ਪੀੜਤ ਜਿਹੜੀ ਪੇਜ ਹਾਈਕਸਟਰਾ ਨੂੰ ਡਾਕਟਰਾਂ ਨੇ ਹਸਪਤਾਲ 'ਚੋਂ ਛੁੱਟੀ ਦੇ ਦਿੱਤੀ ਹੈ, ਲੇਕਿਨ ਮਾਇਆ ਗਬੈਲਾ, ਜਿਹੜਾ ਬਾਰਾਂ ਸਾਲ ਦੀ ਲੜਕੀ ਪੀੜਤ ਹੈ, ਜਿਹਦੇ ਸਿਰ 'ਚ ਗੋਲੀ ਲੱਗੀ ਹੋਈ ਹੈ ਅਤੇ ਗਰਦਨ 'ਚ ਗੋਲੀ ਲੱਗੀ ਹੋਈ ਹੈ, ਬੇਸ਼ੱਕ ਉਹ ਥੋੜ੍ਹੀ ਬਹੁਤ ਇੰਪਰੂਵ ਹੋਈ ਹੈ, ਕਦੇ-ਕਦੇ ਅੱਖਾਂ ਖੋਲ੍ਹਦੀ ਹੈ ਤੇ ਸਾਹ ਲੈਣ ਦੀ ਕੋਸ਼ਿਸ਼ ਕਰਦੀ ਹੈ ਆਪਣੇ ਆਪ, ਉਸ ਨੂੰ ਹਲੇ ਸਮਾਂ ਲੱਗ ਸਕਦਾ ਹੈ। ਉਸ ਦੇ ਬ੍ਰੇਨ ਦੇ ਵਿੱਚ ਛਰਰੇ ਨੇ, ਅ, ਉਸ ਦਾ ਇਲਾਜ ਵੈਂਕੂਵਰ ਹੋ ਰਿਹਾ ਹੈ। ਬਾਕੀ ਮੈਂ ਤੁਹਾਨੂੰ ਦੱਸ ਦਿਆਂ ਕਿ ਅਮ, ਹਾਲੇ ਤੱਕ ਜਿਹੜਾ ਸਕੂਲ ਡਿਸਟ੍ਰਿਕਟ ਨੰਬਰ ਉਨਾਹਠ ਹੈ, ਅ, ਉੱਥੋਂ ਦਾ ਟਿੰਬਲਰ ਟੰਬਲਰ ਰਿਜ ਦਾ, ਉਹਨਾਂ ਨੇ ਫੈਸਲਾ ਕੀਤਾ ਕਿ ਵਿਦਿਆਰਥੀਆਂ ਨੂੰ ਹਾਲੇ ਸਕੂਲ ਦੀ ਇਸ ਇਮਾਰਤ ਦੇ ਵਿੱਚ ਨਹੀਂ ਭੇਜਿਆ ਜਾਏਗਾ, ਬੇਸ਼ੱਕ ਪੁਲਿਸ ਨੇ ਆਪਣੀ ਤਫਤੀਸ਼ ਖਤਮ ਕਰ ਲਈ ਹੈ। ਅ, ਗਿਆਰਾਂ ਫਰਵਰੀ ਨੂੰ ਇੱਕ ਗੋਲੀਆਂ ਚੱਲਣ ਦੇ ਮਾਮਲੇ ਦੇ ਵਿੱਚ ਇੱਕ ਸਤਾਰਾਂ ਸਾਲਾ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਤੇ ਉਸ ਦੇ ਉੱਤੇ ਅਪਰਾਧਿਕ ਚਾਰਜਿਸ ਲਾਏ ਗਏ ਨੇ। ਅ, ਨਨਾਇਮੋ ਆਰਸੀਐਮਪੀ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਵਾਰਦਾਤ ਦੇ ਵਿੱਚ ਪੰਦਰਾਂ ਸਾਲਾ ਨੌਜਵਾਨ ਜ਼ਖਮੀ ਹੋਇਆ, ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਅ, ਸਤਾਰਾਂ ਸਾਲ ਦਾ ਮੁੰਡਾ ਜਿਹਨੇ ਗੋਲੀ ਚਲਾਈ ਹੈ, ਅ, ਪਰ ਜਿਹੜਾ ਪਿਸਤੌਲ ਸੀ ਜਿਹਦੇ ਨਾਲ ਗੋਲੀ ਚਲਾਈ ਹੈ, ਉਹ ਹਾਲੇ ਤੱਕ ਪੁਲਿਸ ਬਰਾਮਦ ਨਹੀਂ ਕਰ ਸਕੀ। ਅ, ਇਹਦੇ ਕੋਲੇ ਬਿਨਾਂ ਲਾਇਸੈਂਸ ਤੋਂ ਹਥਿਆਰ ਰੱਖਣਾ, ਅ, ਗੋਲੀ ਚਲਾਉਣੀ ਤੇ ਕਈ ਕਿਸਮ ਦੇ ਹੋਰ ਚਾਰਜਿਸ ਲਾਏ ਗਏ ਹਨ ਅ, ਤੇ ਹਥਿਆਰ ਦੀ ਭਾਲ ਕੀਤੀ ਜਾ ਰਹੀ ਹੈ। ਅ, ਮੁਲਜ਼ਮ ਫਿਲਹਾਲ ਜਿਹੜਾ ਪੁਲਿਸ ਦੀ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈ। ਬਜਟ ਦੇ ਬਾਰੇ ਬਹੁਤ ਖਬਰਾਂ ਆ ਰਹੀਆਂ ਨੇ ਅੱਜ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਫਾਈਨੈਂਸ ਮਿਨਿਸਟਰ ਬ੍ਰੈਂਡਾ ਬੇਲੀ ਨੇ ਅੱਜ ਬਜਟ ਦੇ ਸੰਬੰਧ ਦੇ ਵਿੱਚ ਹੋਰ ਕਿਹਾ ਹੈ ਕਿ ਸਾਡਾ ਬਜਟ ਜਿਹੜਾ ਅਨੁਸ਼ਾਸਿਤ ਕੇਂਦਰਿਤ ਹੋਏਗਾ, ਇਹ ਇੱਕ ਡਿਸਪਲਿਨਰੀ ਬਜਟ ਹੋਵੇਗਾ। ਅ, ਫਾਲਤੂ ਖਰਚਿਆਂ ਨੂੰ ਘਟਾ ਕੇ ਐਫੀਸ਼ੀਐਂਸੀ ਲਿਆਉਣ ਲਈ ਅਸੀਂ ਕੰਮ ਕਰਾਂਗੇ। ਪਹਿਲਾਂ ਐਫੀਸ਼ੀਐਂਸੀ ਕਿਉਂ ਨਹੀਂ ਆ ਸਕੀ, ਇਹ ਸਧਾਰਨ ਆਦਮੀ ਦੇ ਮਨ ਦੇ ਵਿੱਚ ਇਹ ਲਟਕਦੀ ਹੈ ਇਹ ਗੱਲ। ਅ, ਬੇਲੀ ਨੇ ਯਾਦ ਕਰਵਾਇਆ ਕਿ ਉਹਨਾਂ ਨੇ ਅਕਤੂਬਰ ਵੀਹ ਸੌ ਚੌਵੀ ਦੇ ਵਿੱਚ ਅਹੁਦਾ ਸੰਭਾਲਿਆ ਸੀ ਤੇ ਸੂਬਾ ਮਹਾਮਾਰੀ ਤੋਂ ਬਾਹਰ ਆ ਰਿਹਾ ਸੀ, ਕੋਵਿਡ ਤੋਂ, ਸੋ ਆਰਥਿਕ ਉੱਚੀਆਂ ਉਮੀਦਾਂ ਸਨ, ਪਰ ਵੀਹ ਸੌ ਪੱਚੀ ਦਾ ਬਜਟ ਉਸੇ ਦਿਨ ਪੇਸ਼ ਹੋਇਆ ਜਿਸ ਦਿਨ ਅਮਰੀਕੀ ਟੈਰਿਫਾਂ ਲੱਗੀਆਂ ਸਨ। ਸੋ ਹੁਣ ਕੋਵਿਡ ਤੇ ਟੈਰਿਫਸ ਨੂੰ ਤੇ ਹੋਰ ਕਈ ਚੀਜ਼ਾਂ ਨੂੰ ਇਸ ਲਈ ਜ਼ਿੰਮੇਵਾਰ ਪਹਿਲਾਂ ਹੀ ਠਹਿਰਾ ਜਾ ਰਿਹਾ ਠਹਿਰਾਇਆ ਜਾ ਰਿਹਾ ਤਾਂ ਕਿ ਲੋਕ ਇੱਕਦਮ ਗੁੱਸੇ 'ਚ ਉਬਲ ਨਾ ਪੈਣ ਜਦੋਂ ਬਜਟ ਆਉਣਾ ਹੈ।
ਹੋਰ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜਾ ਈ ਵੀ ਰੀਬੇਟ ਹੈ, ਇਲੈਕਟ੍ਰਿਕ ਵਹੀਕਲਸ ਦਾ ਰੀਬੇਟ ਹੈ, ਉਹ ਅੱਜ ਤੋਂ ਚਾਲੂ ਹੈ। ਪੰਜ ਹਜ਼ਾਰ ਡਾਲਰ ਸਰਕਾਰ ਦੇਵੇਗੀ ਜੇ ਤੁਸੀਂ ਇਲੈਕਟ੍ਰਿਕ ਵਹੀਕਲ ਲੈਂਦੇ ਹੋ, ਅਤੇ ਇਲੈਕਟ੍ਰਿਕ ਵਹੀਕਲ ਜਿਹੜੀ ਪੰਜਾਹ ਹਜ਼ਾਰ ਡਾਲਰ ਦੀ ਕੋਸਟ ਦੀ ਹੈ ਜਾਂ ਉਸ ਤੋਂ ਜ਼ਿਆਦਾ ਹੈ, ਉਸ ਦੇ ਉੱਤੇ ਦਿੱਤਾ ਜਾਏਗਾ। ਪਲੱਗ ਇਨ ਹਾਈਬ੍ਰਿਡਸ ਆਲਸੋ ਪੱਚੀ ਸੌ ਡਾਲਰ ਲਈ ਐਲੀਜੀਬਲ ਹੋ ਜਾਣਗੇ। ਇਹ ਪਹਿਲਾਂ ਵੀ ਮਿਲਿਆ ਕਰਦਾ ਸੀ, ਫਿਰ ਇਹ ਬੰਦ ਕਰ ਦਿੱਤਾ ਗਿਆ ਸੀ। ਹੁਣ ਜਿਹੜੀਆਂ ਚੀਨ ਤੋਂ ਕਾਰਾਂ ਆਉਣੀਆਂ ਨੇ ਇਲੈਕਟ੍ਰਿਕ ਵਹੀਕਲਸ, ਉਹਨਾਂ ਲਈ ਇਕਸਠ ਪਰਸੈਂਟ ਲੋਕ ਕੈਨੇਡਾ ਦੇ ਬੜੇ ਉਤਸੁਕਤ ਨੇ ਕਿ ਛੇਤੀ ਉਹ ਕਾਰਾਂ ਆਉਣ। ਭਾਵੇਂ ਜਿਸ ਤਰ੍ਹਾਂ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ, ਕੁਝ ਲੋਕਾਂ ਨੂੰ ਇਹ ਖਦਸ਼ਾ ਹੈ ਜਾਂ ਇਹ ਗੱਲ ਫੈਲਾਈ ਜਾ ਰਹੀ ਹੈ ਕਿ ਇਹ ਕਾਰਾਂ ਜਾਸੂਸੀ ਕਰਨਗੀਆਂ, ਤੁਹਾਡੀ ਪ੍ਰਾਈਵੇਸੀ ਜਿਹੜੀ ਆ ਉਹ ਚੀਨ ਚਲੀ ਜਾਏਗੀ। ਸੋ ਆਮ ਲੋਕ ਕਹਿੰਦੇ ਕਿ ਪਹਿਲਾਂ ਟੈਸਲਾ ਜਿਹੜੀਆਂ ਸੀ ਉਹ ਵੀ ਤਾਂ ਸਾਡੀ ਔਨਲਾਈਨ ਅਤੇ ਕੰਪਿਊਟਰ ਵਾਲੀਆਂ ਕਾਰਾਂ ਹੀ ਸੀ, ਜੇ ਸਾਡੀ ਪ੍ਰਾਈਵੇਸੀ ਅਮਰੀਕਾ ਚਲੀ ਗਈ, ਚੀਨ ਵੀ ਚਲੀ ਜਾਏਗੀ, ਸਾਡੀ ਐਡੀ ਕੋਈ ਪ੍ਰਾਈਵੇਸੀ ਹੈ ਵੀ ਨਹੀਂ। ਸੋ ਇਸ ਕਰਕੇ ਉਹਨਾਂ ਨੂੰ ਇਸ ਗੱਲ ਦੀ ਪਰਵਾਹ ਨਹੀਂ ਲੱਗਦੀ। ਹੈਲਥ ਕੇਅਰ ਕਾਸਟ ਦੇ ਬਾਰੇ ਇੱਕ ਖਬਰ ਆਈ ਹੈ ਕਿ ਕੈਨੇਡੀਅਨਸ ਲਈ ਜਿਹੜੀ ਹੈਲਥ ਕੇਅਰ ਦੀ ਕਾਸਟ ਹੈ ਇੱਕ ਬਿਲੀਅਨ ਡਾਲਰ ਪਰ ਈਅਰ ਚੱਲ ਰਹੀ ਹੈ, ਜਿਹੜੀ ਕਿ ਰਿਫਿਊਜੀ ਕਲੇਮੈਂਟਸ 'ਤੇ ਖਰਚਿਆ ਜਾ ਰਿਹਾ ਹੈ, ਕਿਉਂਕਿ ਰਿਫਿਊਜੀਜ਼ ਨੂੰ, ਜਿੰਨੇ ਵੀ ਰਿਫਿਊਜੀ ਨੇ ਜਾਂ ਕਲੇਮ ਉਹਨਾਂ ਦਾ ਚੱਲ ਰਿਹਾ ਹੈ, ਉਹਨਾਂ ਨੂੰ ਹੈਲਥ ਕੇਅਰ ਅਤੇ ਡੈਂਟਲ ਵਗੈਰਾ ਸਾਰਾ ਕੁਝ ਫ੍ਰੀ ਮਿਲਦਾ ਹੈ। ਸੋ ਇਸ ਕਰਕੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਫਾਇਦਾ ਉਠਾ ਰਹੇ ਨੇ। ਇੱਕ ਬਿਲੀਅਨ ਡਾਲਰ ਟੈਕਸ ਪੇਅਰਸ ਦਾ ਉਹਨਾਂ 'ਤੇ ਖਰਚਿਆ ਜਾਂਦਾ ਹੈ ਰਿਫਿਊਜੀਜ਼ ਦੇ ਉੱਤੇ। ਅਤੇ ਬਾਕੀ ਜਿਹੜਾ ਪੈਦਲ ਸੀ ਐਬਸਫੋਰਡ ਦੇ ਵਿੱਚ ਪੰਦਰਾਂ ਫਰਵਰੀ ਨੂੰ ਕਾਰ ਹੇਠ ਆ ਗਿਆ ਸੀ ਉਸ ਬਰਾਊਨ ਐਵਨਿਊ ਦੇ ਉੱਤੇ, ਉਸ ਦੇ ਸਬੰਧ ਵਿੱਚ ਦੱਸਿਆ ਗਿਆ ਕਿ ਉਸ ਦੀਆਂ ਜਿਹੜੀਆਂ ਇੰਜਰੀਜ਼ ਨੇ ਉਹ ਬਹੁਤ ਸੀਰੀਅਸ ਨੇ ਔਰ ਇਹ ਜਾਨ ਨੂੰ ਖਤਰਾ ਹੋ ਸਕਦਾ ਹੈ। ਬਾਕੀ ਬਜਟ ਦੀ ਇੱਕ ਹੋਰ ਖਬਰ ਹੈ, ਬ੍ਰੈਂਡਾ ਬੇਲੀ ਨੇ ਕਿਹਾ ਹੈ ਕਿ ਹੈਲਥ ਐਜੂਕੇਸ਼ਨ ਤੇ ਪਬਲਿਕ ਸੇਫਟੀ ਨੂੰ ਅਸੀਂ ਹੱਥ ਨਹੀਂ ਲਾਵਾਂਗੇ, ਇਹ 'ਚ ਕਟੌਤੀ ਨਹੀਂ ਕਰਾਂਗੇ। ਬਜਟ ਘਾਟੇ ਦਾ ਆ ਰਿਹਾ ਹੈ, ਗਿਆਰਾਂ ਪੁਆਇੰਟ ਦੋ ਦੋ ਬਿਲੀਅਨ ਡਾਲਰ ਘਾਟਾ ਹੋਵੇਗਾ। ਸੋ ਐਂਡਰਸਨ ਕੂਪਰ ਬਹੁਤ ਮਸ਼ਹੂਰ ਰਿਪੋਰਟਰ ਨੇ, ਉਹ ਸੱਠ ਮਿੰਟਸ ਦੇ ਵਿੱਚ ਵੀ ਕੰਮ ਕਰਦੇ ਸਨ ਤੇ ਸੀ ਐਨ ਐਨ ਤੇ ਵੀ ਕੰਮ ਕਰਦੇ ਸਨ। ਸੱਠ ਮਿੰਟ ਉਹਨਾਂ ਨੇ ਛੱਡ ਦਿੱਤਾ ਹੈ, ਸਿਰਫ ਸੀ ਐਨ ਐਨ ਤੇ ਹੀ ਕੰਮ ਕਰਿਆ ਕਰਨਗੇ। ਲਿਬਰਲਸ ਲਿਬਰਲ ਪਾਰਟੀ ਵਾਲੇ ਇੱਕ ਨਵਾਂ ਹੁਣ ਬਿੱਲ ਰੱਖ ਰਹੇ ਨੇ। ਕੱਲ੍ਹ ਆਪਾਂ ਬਿੱਲ ਦੀ ਗੱਲ ਕਰਦੇ ਸਾਂ, ਜਿਹੜੇ ਰਣਦੀਪ ਸਿੰਘ ਸਰਾਏ ਹੋਰਾਂ ਨਾਲ, ਕਿ ਜਿਹੜਾ ਕੰਜ਼ਰਵੇਟਿਵ ਪਾਰਟੀ ਨੇ ਬਿੱਲ ਰੱਖਿਆ ਸੀ ਕਿ ਜਿਹਦੇ ਵੀ ਤੇ ਅਪਰਾਧਕ ਕੋਈ ਦੋਸ਼ ਲੱਗਦੇ ਨੇ, ਉਹਨਾਂ ਨੂੰ ਫੜ ਕੇ ਬਾਹਰ ਕੱਢੋ, ਡਿਪੋਰਟ ਕਰ ਦਿਓ, ਉਹਦੇ ਵਿਰੁੱਧ ਵੋਟਾਂ ਪਾ ਦਿੱਤੀਆਂ ਉਹਨਾਂ ਨੇ। ਕੱਲ੍ਹ ਦੀ ਕਲੈਰੀਫਿਕੇਸ਼ਨ ਵੀ ਦਿੱਤੀ ਕਿਉਂ ਪਾਈਆਂ ਨੇ। ਲੇਕਿਨ ਹੁਣ ਲਿਬਰਲਸ ਇੱਕ ਹੋਰ ਬਿੱਲ ਪੇਸ਼ ਕਰ ਰਹੇ ਨੇ। ਉਹ ਕਹਿੰਦੇ ਕਿ ਜਿਹੜੀ ਸੀ ਟੂ ਦੇ ਵਿੱਚ ਕਮੀ ਪੇਸ਼ੀ ਰਹਿ ਗਈ, ਉਹ ਕੱਢੀ ਜਾਏਗੀ। ਔਰ ਕਈ ਜਿਹੜੇ ਆਬਜ਼ਰਵਰ ਨੇ, ਪੋਲੀਟੀਕਲ ਆਬਜ਼ਰਵਰ, ਉਹ ਕਹਿੰਦੇ ਹੁਣ ਜਿਹੜਾ ਕੰਜ਼ਰਵੇਟਿਵ ਪਾਰਟੀ ਦੇ ਖਿਲਾਫ ਉਹਨਾਂ ਨੇ ਇਹਨਾਂ ਦਾ ਬਿੱਲ ਰੱਦ ਕਰਵਾਉਣ ਦੇ ਲਈ ਵੋਟਾਂ ਪਾਈਆਂ ਸਨ, ਉਹਦੇ ਚੋਂ ਹੀ ਮਸਾਲਾ ਲੈ ਕੇ ਤੇ ਇੱਕ ਨਵਾਂ ਬਿੱਲ ਹੁਣ ਪੇਸ਼ ਕਰਨਗੇ। ਮੈਂ ਕੱਲ੍ਹ ਉਹਨਾਂ ਨੂੰ ਵੀ ਪੁੱਛ ਰਿਹਾ ਸੀ ਕਿ ਤੁਸੀਂ ਕ੍ਰੈਡਿਟ ਲੈਣ ਦੇ ਚੱਕਰ ਦੇ ਵਿੱਚ, ਲਿਬਰਲ ਕਹਿੰਦੇ ਕਿ ਅਸੀਂ ਕ੍ਰੈਡਿਟ ਲੈ ਲਈਏ, ਜਿਹੜੇ ਕੰਜ਼ਰਵੇਟਿਵ ਨੇ ਉਹ ਕਹਿੰਦੇ ਅਸੀਂ ਕ੍ਰੈਡਿਟ ਲੈ ਲਈਏ, ਉਸ ਦੇ ਵਿੱਚ ਜਿਹੜਾ ਪਬਲਿਕ ਦਾ, ਆਮ ਜਨਤਾ ਦਾ ਹਿੱਤੀ ਬਿੱਲ ਹੈ, ਉਹ ਬਿੱਲ ਪਾਸ ਨਹੀਂ ਹੋ ਰਿਹਾ। ਸੋ ਹੁਣ ਉਹ ਕਹਿੰਦੇ ਕਿ highly criticized roll out of Strong Border Act last spring ਜਿਹੜਾ ਕੀਤਾ ਸੀ, ਇਸ ਦੇ ਬਾਰੇ ਚ ਲਿਬਰਲਸ ਇੱਕ ਨਵਾਂ ਨੈਰੋਅਰ ਲਾਫੁਲ ਐਕਸੈਸ ਬਿੱਲ ਜਿਹੜਾ ਉਹ ਸੀ ਟੂ ਦੇ ਬਲੋ ਬੈਕ ਤੋਂ ਪਿੱਛੋਂ ਹੋਰ ਨਵਾਂ ਬਿੱਲ ਇੱਕ ਉਹ ਲੈ ਕੇ ਆਉਣ ਜਾ ਰਹੇ ਹਨ। ਸੋ ਇਹਦੇ ਵਿੱਚ ਕੀ ਕੀ ਹੋਏਗਾ, ਇਹ ਤਾਂ ਹੁਣ ਜਦੋਂ ਬਿੱਲ ਆਇਆ ਉਸ ਤੋਂ ਬਾਅਦ ਹੀ ਪਤਾ ਲੱਗਣਾ।